ਮੈਂ ਕਿਹਾ ਕੰਮ ਤਾਂ ਸਾਰੇ ਹੁੰਦੇ ਹੀ ਰਹਿਣੇ, 2 ਮਿੰਟ ਰੁਕ ਕੇ ਤੇ ਮੇਰੀ ਗੱਲ ਸੁਣ ਲਓ।
ਉਹ ਮੈਨੂੰ ਆ ਲਸਣ ਰੱਖ ਲੈਣ ਦੇ।
ਉਹ ਰਹਿਣ ਦੋ, ਜਿਹੜੇ ਕੰਮ ਮੈਂ ਹੀ ਪਹਿਲਾਂ ਮੇਰੀ ਤਾਂ ਸੁਣ ਲਓ।
ਉਹ ਕੀ ਹੋ ਗਿਆ ਵਾ? ਚੱਲ ਦੱਸ ਬਿਆ, ਇੱਥੇ ਆ ਗਿਆ ਮੈਂ।
ਇੱਥੇ ਬਹੋ।
ਸੌਖੀ ਆ?
ਹੈ ਤਾਂ ਸੌਖੀ ਆ।
ਹਾਂ।
ਮੈਂ ਕੱਲ ਦੀ ਗੱਲ ਕਰਨੀ ਸੀ ਤੇ ਮੇਰਾ ਬਸ ਏਦਾਂ ਹੀ ਮੈਂ ਡਰਦੀ ਡਰਦੀ ਨੇ ਕੀਤੀ ਵੀ ਕੀ ਪਤਾ ਕਿਹੜੇ ਵੇਲੇ ਕਿੱਧਰ ਨੂੰ ਹੋ ਜਾਣਾ ਵਾ।
ਮੇਰੀ ਗੱਲ ਸੁਣ ਲੈ, ਮੈਂ ਤੇਰੇ ਪੇਕੇ ਪਾਕੇ ਤੈਨੂੰ ਜਾਣਾ, ਹੋਰ ਕੋਈ ਗੱਲ ਕਰੀ ਜਿਹੜੀ ਕਰਨੀ।
ਉਹ ਜਿਹੜੀ ਕਰਨ ਵਾਲੀ ਉਹ ਤਾਂ ਸੁਣ ਲਓ, ਪਹਿਲਾਂ ਹੀ ਪੇਕਿਆਂ ਨੂੰ ਰੋਣ ਡਹਿ ਪੈਂਦੇ ਜੇ। ਹਾਂ, ਨਹੀਂ ਜਾਣਾ ਤੇ ਨਾ ਜਾਵੀਂ, ਉਹਨਾਂ ਦਾ ਸਰਦਾ ਵਾ। ਮੈਂ ਮੈਂ ਕਿਹਾ ਮੈਂ ਕੱਲ ਪਿੰਦਰ ਨੂੰ ਲੈ ਕੇ ਤੇ ਕੁੜੀ ਨੂੰ ਮਾੜੀ ਜਿਹੀ ਝਾਤੀ ਮਰਵਾ ਆਈ ਆ, ਤੁਸੀਂ ਤੇ ਮੇਰੀ ਮੰਨੀ ਨਹੀਂ।
ਉਹ ਦੱਸ ਵੀ ਹੁਣ। ਅੱਛਾ ਅੱਛਾ, ਆਹ ਤੂੰ ਕਹਿਣ ਡਈ ਹਾਂ, ਤੇ ਫੇਰ?
ਆਹੋ, ਉੱਥੇ ਫਿਰ ਉੱਥੇ ਅੱਡੇ 'ਚ ਉਹ ਬੈਠੀ ਸੀ ਤੇ ਮੈਂ ਵੀ ਸੌਦੇ ਦੇ ਬਹਾਨੇ ਲਾਗੋਂ ਦੀ ਲੰਘ ਗਈ।
ਅੱਛਾ, ਕੁੜੀ ਉੱਥੇ ਮਿਲ ਗਈ?
ਆਹੋ, ਤੇ ਮੈਂ ਫਿਰ ਬੜੇ ਸੋਹਣੇ ਮਿਲ ਗਿਲ ਕੇ ਆਈ ਮੈਂ ਇਹਨੂੰ।
ਫੇਰ?
ਆਹੋ, ਮੈਂ ਮਿਲ ਲਿਆ, ਬੜਾ ਵਧੀਆ ਓਦਾਂ ਬੋਲੀ ਮੇਰੇ ਨਾਲ।
ਤੂੰ ਓਦਾਂ ਲੱਤ ਬਾਂਹ ਤੜਾ ਲੈਣੀ ਕਿਸੇ ਕੋ ਮੈਨੂੰ ਜਾਪਦੀ।
ਉਹ ਨਹੀਂ ਨਹੀਂ, ਐਡੀ ਤੇ ਨਹੀਂ ਮੈਂ ਸ਼ਦੈਣ ਹੈਗੀ ਵੀ ਲੱਤ ਬਾਂਹ ਤੜਵਾ ਕੇ ਬਹਿ ਜਾਂਗੀ।
ਹੂੰ ਹੂੰ।
ਮੈਂ ਫਿਰ ਉਹਨੂੰ ਪੁੱਛਿਆ, ਮੈਂ ਕਿਹਾ ਪੁੱਤ ਮੈਨੂੰ ਤਾਂ ਰਿਹਾ ਨੀ ਨੰਬਰ ਲੈਣ ਦਾ ਚੇਤਾ ਤੇ ਮੇਰੀ ਧੀ ਨੰਬਰ ਦੇ। ਮੈਂ ਕਿਹਾ ਮੇਰੀ ਤੇ ਤੇਰੇ ਪਿੰਡ ਰਿਸ਼ਤੇਦਾਰੀ ਆ ਤੇ ਜੇ ਕਿਤੇ ਆਉਂਗੀ ਤੇ ਤੁਹਾਡੇ ਘਰ ਵੀ ਆ ਜਾਂਗੀ।
ਅੱਛਾ। ਅੱਛਾ। ਆਹੋ, ਆਹ ਗੱਲ ਠੀਕ ਆ।
ਬਹਾਨੇ ਨਾਲ ਨੰਬਰ ਲੈਣਾ ਸੀ, ਓਦਾਂ ਸਿੱਧਾ ਮੰਗਦੀ ਤਾਂ ਅਗਲੀ ਕੋਈ ਗੱਲ ਕਰ ਦਿੰਦੀ।
ਹੁਣ ਦੱਸ ਦੇ ਵੀ ਨੰਬਰ ਮਿਲਿਆ ਕਿ ਨਹੀਂ?
ਨੰਬਰ ਗਿਆ ਈ ਉਹ ਮਿਲ ਤੇ ਮੁੰਡੇ ਦੇ ਵੀ ਕੁੜੀ ਪਸੰਦ ਆ। ਪਿੰਦਰ ਆਂਦਾ ਸੀ ਕੁੜੀ ਬਹੁਤ ਧੀਰੀ ਆ।
ਅੱਛਾ।
ਤੇ ਪਿਓ ਤੇ ਕਿਤੇ ਆਂਦਾ ਨੀਵੀਂ ਨਹੀਂ ਚੁੱਕੀ ਹੈਗੀ, ਨਹੀਂ ਤਾਂ ਅੱਜ ਕੱਲ ਕੁੜੀਆਂ ਛਣੂ ਛਣੂ ਕਰਦੀਆਂ ਨੇ।
ਚੱਲ ਹੁਣ ਗਾਂਹ ਦੱਸ ਵੀ ਗਾਂਹ ਕੀ ਕਰਨਾ ਵਾ।
ਤੇ ਹੁਣ ਮੈਨੂੰ ਇਹ ਦੱਸ ਵੀ ਮੈਂ ਕਿੱਦਾਂ ਜਾਵਾਂ ਉਹਨਾਂ ਦੇ ਪਿੰਡ, ਰਿਸ਼ਤੇਦਾਰੀ ਤੇ ਕੋਈ ਹੈ ਨਹੀਂ ਉੱਥੇ, ਤੇ ਮੈਂ ਮਾਰਿਆ ਹੀ ਪਤੋਲਾ। ਤੇ ਹੁਣ ਮੈਂ ਕਿੱਦਾਂ ਜਾਵਾਂ ਤੇ ਕਿੱਦਾਂ ਗੱਲ ਕਰਾਂ?
ਹੂੰ। ਅੱਛਾ।
ਮੇਰਾ ਨਹੀਂ ਉਹ ਕੁੜੀ ਤੋਂ ਬਿਨਾਂ ਗੁਜ਼ਾਰਾ, ਮੈਨੂੰ ਤੇ ਉਹ ਇਹੋ ਜਿਹੀ ਲੱਗੀ ਆ ਨਾ ਦਿਲ ਨੂੰ, ਮੈਨੂੰ ਤਾਂ ਰਾਤ ਵੀ ਤੇ ਦਿਨੇ ਵੀ ਅੱਖਾਂ ਅੱਗੇ ਦਿਖਦੀ।
ਹੁਣ ਤੂੰ ਉਹਨਾਂ ਦੇ ਘਰ ਹੀ ਜਾਣਾ ਚਾਹੁੰਦੀ ਆ?
ਹਾਂ, ਮੈਂ ਘਰ ਜਾਣਾ ਚਾਹੁੰਦੀ ਤੇ ਮੇਰੇ ਨਾਲ ਤੁਸੀਂ ਵੀ ਚੱਲਿਓ।
ਮੇਰੀ ਗੱਲ ਸੁਣ, ਮੈਂ ਤਾਂ ਨਹੀਂ ਕਿਤੇ ਵੀ ਜਾਣਾ, ਤੇ ਹਿੰਮਤ ਤੈਨੂੰ ਹੀ ਕਰਨੀ ਪੈਣੀ।
ਹਾਂ।
ਉਹਦਾ ਮੈਂ ਤੈਨੂੰ ਤਰੀਕਾ ਦੱਸ ਦਿੰਦਾ ਵਾਂ।
ਮੈਂ ਤੇ ਵੇਲਾ ਕਿੰਨੀ ਹਿੰਮਤ ਕੀਤੀ, ਮੁੰਡੇ ਤੱਕ ਝਾਤੀ ਮਰਵਾਤੀ ਹੈ, ਦੱਸ ਹੋਰ ਮੈਂ ਕਿੰਨੀ ਕੁ ਹਿੰਮਤ ਕਰਾਂ?
ਤੂੰ ਹੁਣ ਇਹ ਨਾ ਨਾ ਕਹੀਂ, ਤੂੰ ਏਦਾਂ ਕਰ, ਚੱਲ ਜਾਈਂ। ਉਹਦੇ ਪਿੰਡ ਦਾ ਤਾਂ ਤੈਨੂੰ ਪਤਾ ਹੀ ਹੈ ਕਿਹੜਾ।
ਹਾਂ, ਪਿੰਡ ਦਾ ਪਤਾ, ਪਿਓ ਦੇ ਨਾਂ ਦਾ ਪਤਾ, ਮਾਂ ਦੇ ਨਾਂ ਦਾ ਪਤਾ।
ਤੇ ਬਸ ਪਿਓ ਦਾ ਨਾਂ ਪੁੱਛੀ ਤੇ ਘਰ ਚੱਲ ਜੀ, ਠੀਕ ਆ ਕਿ ਨਹੀਂ? ਤੇ ਜਦੋਂ ਵੀ ਅਸੀਂ ਕਿਸੇ ਦੇ ਘਰ ਜਾਈਏ, ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਤੇ ਹੁੰਦੀ ਆ, ਹਨਾ? ਤੇ ਕੁੜੀ ਜੇ ਉਹਨਾਂ ਦੀ ਘਰ ਹੋਈ, ਉਹਨੇ ਤੈਨੂੰ ਵੈਸੇ ਪਛਾਣ ਲੈਣਾ ਵਾ। ਘੱਟ ਤੋਂ ਘੱਟ ਇੰਨੀ ਗੱਲ ਤੇ ਕਹੂਗੀ ਨਾ, ਆਂਟੀ ਸਤਿ ਸ੍ਰੀ ਅਕਾਲ। ਫਿਰ ਵੀ ਤੂੰ ਇੱਕ ਦੋ ਵਾਰੀ ਉਹਨੂੰ ਮਿਲ ਲਿਆ ਵਾ, ਤੇ ਬਾਲ ਤਾਂ ਤੈਨੂੰ ਲੈਣਗੇ ਨਾ ਮੰਜੀ ਤੇ, ਠੀਕ ਆ ਕਿ ਨਹੀਂ?
ਆਹੋ। ਦੂਜੀ ਵਾਰੀ ਤਾਂ ਮੈਂ ਵੇਖ ਲਈ। ਆਹੋ ਇਹ ਤੇ।
ਤੇ ਮੁੜ ਕੇ ਤੂੰ ਕਹਿ ਦੀ ਵੀ ਆਹ ਨਾਲ ਦੇ ਪਿੰਡ ਰਿਸ਼ਤੇਦਾਰੀ ਸੀ, ਉੱਥੇ ਆਏ ਹਾਂ,
ਤੇ ਮੇਰਾ ਲੰਘਣ ਨੂੰ ਆਖੋ ਜੀ ਨਹੀਂ ਕੀਤਾ।
ਤੇ ਮੇਰਾ ਜੀ ਨਹੀਂ ਕੀਤਾ। ਮੈਂ ਨਾ ਭੈਣ ਜੀ ਕੀ ਤੁਹਾਨੂੰ ਦੱਸਾਂ, ਧੀ ਤੇ ਤੁਹਾਡੀ ਆ, ਤੁਸੀਂ ਜੰਮੀ ਆ, ਪਰ ਮੇਰੇ ਤੇ ਇਹ ਕੁੜੀ ਇੰਨੀ ਮਨ ਨੂੰ ਲੱਗੀ ਆ ਨਾ, ਵੀ ਮੈਨੂੰ ਤਾਂ ਐਉਂ ਲੱਗਦਾ ਜਿੱਦਾਂ ਮੇਰੀ ਧੀ ਹੁੰਦੀ ਆ।
ਆਹ ਗੱਲ ਕੀਤੀ ਓ।
ਠੀਕ ਆ ਕਿ ਨਹੀਂ?
ਵੇਖੀ ਤੇ ਸਹੀ, ਇੱਕ ਵਾਰੀ ਮੈਨੂੰ ਜਾ ਲੈਣ ਦੇ।
ਤੇ ਜਦੋਂ ਤੇਰਾ ਥੋੜ੍ਹਾ ਜਿਹਾ ਪੈਰ ਧਰਾ ਹੋ ਜਾਊਗਾ ਤੇ ਫਿਰ ਮਰਜ਼ੀ ਗੱਲ ਛੇੜ ਲਈ ਵੀ ਭੈਣ ਜੀ, ਤੁਸੀਂ ਸਾਡੇ ਘਰ ਆਇਓ, ਹੁਣ ਵੇਖੋ ਮੈਂ ਤੁਹਾਡੇ ਘਰ ਆਈ ਆ, ਤੁਸੀਂ ਵੀ ਕਿਤੇ ਗੇੜਾ ਮਾਰਿਓ ਹਨਾ। ਨਾਲੇ ਭੈਣ ਜੀ ਕੁੜੀ ਫਿਰ ਮੰਗਣੀ ਵਿਆਹੁਣੀ ਆ, ਕੀ ਕਰਨਾ ਵਾ। ਉਦਾਂ ਤਾਂ ਹੁਣ ਮੇਰਾ ਵੀ ਮੁੰਡਾ ਜਵਾਨ ਵਾ, ਮੈਂ ਵੀ ਮੁੰਡਾ ਵਿਆਹੁਣਾ ਵਾ, ਠੀਕ ਆ ਕਿ ਨਹੀਂ? ਲੱਭ ਨਹੀਂ ਫਿਰਨੀ ਆ, ਕੋਈ ਚੰਗੀ ਕੁੜੀ ਲੱਭ ਜੇ।
ਏਦਾਂ ਨਾ ਕਰਾਂਗੀ, ਇੱਕਦਮ ਨਾ ਕਹੂੰਗੀ ਆਪਣੇ ਮੁੰਡੇ ਨੂੰ, ਆਖੂੰ ਸਾਡੇ ਰਿਸ਼ਤੇਦਾਰਾਂ 'ਚ ਮੁੰਡਾ ਵਾ, ਤੁਸੀਂ ਦੱਸੋ ਕਿੱਦਾਂ ਦਾ ਲੱਭਦੇ ਜੀ, ਤੇ ਆਪੇ ਅਗਲੀ ਦੱਸੂਗੀ ਤੇ ਮੁੜ ਕੇ ਆਪਣੇ ਮੁੰਡੇ ਦੇ ਗੱਲ ਲੈ ਆਵਾਂਗੀ।
ਹਾਂ। ਕੋਈ ਜੁਗਾੜ ਲਾ ਕੇ ਤੇ ਕੰਮ ਕੱਢ ਲੈ ਜੇ ਹੁੰਦਾ ਤੇ।
ਕੋਈ ਗੱਲ ਨਹੀਂ ਫਿਰ ਹੁਣ ਇਹੋ ਹੀ ਦਿਮਾਗ ਆਪਣਾ ਜਿਹੜਾ ਨਾ ਘਮਾਉਣੀ ਆ ਸਾਰੇ ਪਾਸੇ।
ਹੈਂ? ਜ਼ਿਆਦਾ ਦਿਮਾਗ ਨਾ ਘੁਮਾਈ, ਜਿੰਨੀ ਕੁ ਗੱਲ ਮੈਂ ਤੈਨੂੰ ਦੱਸੀ ਇਸੇ ਹਿਸਾਬ ਨਾਲ ਚੱਲ ਜੀ। ਆਖੀ ਲਾਗੋਂ ਨੇ ਲੰਘਣ ਡਏ ਹਾਂ ਤੇ ਮੈਂ ਕਿਹਾ ਚੱਲ ਆਹ ਕੁੜੀ ਨੇ ਭੈਣ ਜੀ ਦੱਸਿਆ ਸੀ ਆਪਣੇ ਡੈਡੀ ਦਾ ਨਾਂ, ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਘੁੱਟ ਪਾਣੀ ਦਾ ਪੀ ਜਾਂਦੇ ਆ, ਨਾਲੇ ਇਹਨੂੰ ਵਿਚਾਰੀ ਨੂੰ ਮਿਲ ਜਾਂਦੇ ਆ। ਠੀਕ ਆ ਕਿ ਨਹੀਂ?
ਗੱਲ ਤੇ ਓਦਾਂ ਬੜੀ ਸਿਆਣੀ ਕੀਤੀ ਆ।
ਐਦਾਂ ਮਾਰੀ ਟ੍ਰਿਕ ਤੇ ਫੇਰ ਤੈਨੂੰ ਬਹਿਣ ਖਲੋਣ ਨੂੰ ਉੱਥੇ ਥਾਂ ਜਾਣਾ ਤੇਰਾ ਬਣ, ਤੇ ਗਾਂਹ ਫਿਰ ਰੱਬ ਜਾਣੇ ਵੀ ਕੀ ਹੋਣਾ ਵਾ।
ਨਹੀਂ ਨਹੀਂ, ਮੈਂ ਕੁੜੀ ਨਹੀਂ ਛੱਡਣੀ, ਜੋ ਮਰਜ਼ੀ ਹੋ ਜੇ, ਭਾਈ ਜਿੱਦਾਂ ਮਰਜ਼ੀ ਲਵਾਂ। ਮੈਂ ਆਖਣਾ ਮੈਨੂੰ ਤਿੰਨਾਂ ਕੱਪੜਿਆਂ ਨਾਲ ਕੁੜੀ ਦੇ ਦਿਓ ਭਾਈ, ਬਸ ਮੈਨੂੰ ਕੁਛ ਨਹੀਂ ਚਾਹੀਦਾ। ਮੇਰੇ ਘਰ ਤੇ ਸਾਰਾ ਕੁਛ ਹੈਗਾ ਵਾ, ਮੈਨੂੰ ਕੀ ਲੋੜ ਆ ਦਾਜ ਲਾਉਣ ਦੀ?
ਉਹ ਗੱਲ ਸੁਣ ਮੇਰੀ, ਪਹਿਲਾਂ ਸਾਰੇ ਕਹਿ ਦਿੰਦੇ ਹੁੰਦੇ ਆ, ਫਿਰ ਜ਼ਬਾਨ ਤੇ ਵੀ ਨਹੀਂ।
ਉਹ ਬਾਬਾ, ਮੈਨੂੰ ਨਹੀਂ ਕੁਛ ਚਾਹੀਦਾ, ਮੈਨੂੰ ਬਸ ਉਹ ਧੀ ਮਿਲਣੀ ਚਾਹੀਦੀ ਹੈ।
ਉਹ ਪਹਿਲਾਂ ਸਾਰੇ ਆਂਦੇ ਧੀ ਚਾਹੀਦੀ ਆ,
ਤੁਸੀਂ ਹੁਣ ਪਿਓ ਦੇ ਪਿਓ ਨੂੰ ਫੜ ਲੈਂਦੇ, ਰਿਸ਼ਤਾ ਤਾਂ ਹੋ ਲੈਂਦੇ।
ਮੁੜ ਕੇ ਸਾਰੇ ਆਂਦੇ ਹੁੰਦੇ ਏਸੀ ਕਿੰਨੇ ਟਨ ਵਾਲਾ ਵਾ, ਆ ਫਲਾਣੀ ਚੀਜ਼ ਜਿਹੜੀ ਆ ਕਿੱਥੋਂ ਲਈ ਆ, ਇਹ ਕਿਹੜੀ ਕੰਪਨੀ ਦੀ ਆ। ਇਹੋ ਜਿਹੀਆਂ ਗੱਲਾਂ ਨਾ ਕਿਤੇ ਕਰਨ ਡਿਆ ਪਈ।
ਐਵੇਂ ਪੁੱਠੀਆਂ ਸਿੱਧੀਆਂ ਨਾ ਗੱਲਾਂ ਕਰੋ, ਮੈਨੂੰ ਹੁਣ ਕੋਈ ਗਾਂਹ ਦਾ ਸੋਚਣ ਦਿਓ।
ਚੱਲ ਵਧੀਆ ਗੱਲ ਆ, ਜੇ ਕਿਤੇ ਆਜੂ ਕੰਮ ਰੋਕ ਮੈਨੂੰ ਕੋਈ ਖਵਾਲ ਪਿਆਲ ਦੇਈ, ਮੂੰਹ ਕਰਾ ਦੀ ਮੇਰਾ ਮਿੱਠਾ।
ਉਹ ਕਰਾ ਦਾਂਗੀ, ਗੱਲ ਤਾਂ ਬਣ ਲੈਂਦੇ।
ਚੱਲ ਜੀਵਨ, ਟਾਈਮ ਨਾਲ ਗਏ ਤੇ ਟਾਈਮ ਨਾਲ ਆ ਗਏ ਹਾਂ। ਸਾਡੀ ਕੁੜੀ ਹੈਂ,
ਉਦਾਂ ਇੱਕ ਗੱਲ ਵਾ, ਕੁੜੀ ਨੇ ਵੇਖ ਕੇ ਫੋਨ ਵੱਲ ਨਾ ਖੁਸ਼ ਹੋ ਜਾਣਾ ਵਾ।
ਮੈਂ ਵੀ ਉਹੀ ਗੱਲ ਹੀ ਕਹਿਣ ਲੱਗਾ ਸੀ।
ਆਹ ਚਾਅ ਹੀ ਚੜ ਜਾਣਾ ਉਹਨੂੰ ਵੇਖ ਕੇ, ਵੇਖਿਓ ਹੈ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ। ਹੈਂ, ਉਹ ਚੱਲ ਕੋਈ ਨਹੀਂ, ਕਈ ਆਏ ਫੋਨ ਕਈ ਗਏ।
ਚੱਲ ਸਾਡੇ ਕੋਲ ਹੋਰ ਕੀ ਆ, ਇਹੋ ਕੁਛ ਤੇ ਹੈ। ਆਹ ਚਲੋ ਚਲੋ।
ਮੰਮੀ, ਤੁਸੀਂ ਕਿੱਥੇ ਗਏ ਸੀਗੇ ਸਵੇਰ ਦੇ ਅੱਜ?
ਹਾਂ,
ਨਾ ਦੱਸ ਕੇ ਗਏ, ਨਾ ਲੈਣਾ ਨਾ ਦੇਣਾ।
ਉਹ ਤੈਨੂੰ ਦੱਸਨੇ ਪਹਿਲਾਂ ਨਾ ਪਾਣੀ ਪਿਆਲਾ ਸਾਨੂੰ
ਤੇਰੇ ਵਾਸਤੇ
ਚਲੋ ਤੁਸੀਂ ਬੈਠੋ।
ਜਾ ਹੋਗਾ,
ਗਿਫਟ ਲੈਣ ਗਏ ਸੀ।
ਕਿਹੜਾ ਗਿਫਟ ਲੈ ਕੇ ਆਏ ਆ?
ਪਾਣੀ ਲੈ ਕੇ ਦੱਸਨੇ ਆ।
ਪਾਣੀ ਲੈ ਕੇ ਆ ਪਹਿਲਾਂ।
ਕਿੰਨੀ ਖੁਸ਼ ਹੋਣ ਡਈ।
ਉਹਨੂੰ ਪਤਾ ਲੱਗ ਗਿਆ ਕਿ ਉਹਨਾਂ ਕੋਲ ਹੈਗਾ ਵਾ।
ਕਿੱਦਾਂ ਗਰਮੀ ਆ ਨਾ, ਦਿਨੋਂ ਦਿਨ ਵੱਧਦੀ ਜਾਣ ਡਈ ਆ।
ਉਹ ਤੇ ਗੱਲ ਆ, ਥੋੜਾ ਜਿਹਾ ਤੁਰ ਕੇ ਆਇਆ ਤੇ ਕਿਦਾਂ ਤਪਸ਼ ਪੈਣ ਡਈ ਆ ਪਤਾ ਹੀ।
ਆਹ ਤੇ ਕੁੜੀ ਵੇਖ ਕਿੰਨੀ ਖੁਸ਼ ਹੋਈ ਆ।
ਆ ਲਓ ਪਾਣੀ।
ਚੱਲ ਖੁਸ਼ ਤੇ ਹੋਣਾ ਹੀ ਆ।
ਦੱਸੋ ਕੀ ਲੈ ਕੇ ਆਏ ਆ?
ਨਹੀਂ, ਹੌਸਲਾ ਕਰ ਥੋੜਾ ਜਿਹਾ, ਕੋਈ ਗੱਲ ਨਹੀਂ, ਪਾਣੀ ਪੀ ਲੈਂਦੇ।
ਦੱਸ ਮੇਰੀ ਧੀ ਨੂੰ।
ਆ ਲੈ ਫੜ, ਆਪੇ ਹੀ ਖੋਲ ਲਾ।
ਇੱਦਾਂ ਦਾ ਵੀ ਕੀ ਲੈ ਆਏ ਆ?
ਹਾਂ, ਇਹ ਤਾਂ ਓਪੋ ਦਾ ਫੋਨ ਵਾ।
ਹੋਰ ਕੀ, ਤੇਰੇ ਡੈਡੀ ਨੇ ਲੈ ਕੇ ਦਿੱਤਾ ਵਾ।
ਇੰਨਾ ਮਹਿੰਗਾ ਫੋਨ, ਡੈਡੀ ਜੀ, ਤੁਸੀਂ ਇੰਨਾ ਮਹਿੰਗਾ ਕਿੱਥੇ ਲੈ ਆਏ?
ਮਹਿੰਗੀ ਗੱਲ ਨਹੀਂ ਵੇਖੀਦਾ ਹੁੰਦਾ, ਆਪਣਾ ਕੰਮ ਵੇਖੀਦਾ ਹੁੰਦਾ ਵਾ ਕੁੜੀਏ।
ਪਰ ਫਿਰ ਵੀ ਤੁਸੀਂ ਭਾਵੇਂ ਸਸਤਾ ਜਿਹਾ ਕੋਈ ਲੈ ਆਉਂਦੇ, ਇੰਨਾ ਮਹਿੰਗਾ ਮੈਂ ਕੀ ਕਰਨਾ ਸੀਗਾ?
ਆ ਬਿੱਲ ਬੁੱਲ ਸਾਰੇ ਹੀ ਉਹ।
ਆ ਕਵਰ ਵੀ ਪਵਾ ਲਿਆ ਵਾ।
ਲੈ
ਡੈਡੀ ਤੇਰੇ ਨੇ ਕੋਈ ਕੰਮ ਨਹੀਂ ਛੱਡਿਆ ਆਂਦੇ।
ਉਹਨਾਂ ਸਾਰਾ ਫਿੱਟ ਕਰਕੇ ਦਿੱਤਾ ਵਾ ਕਿ ਆ ਗਾੜੀ ਵੀ ਲਾਤਾ, ਲਾਗ ਲੂਗ ਜਾ ਕੀ ਇਹਨੂੰ ਲਾਉਂਦੇ ਆ ਗਾੜ ਜਿਹਾ।
ਆਹੋ, ਆ ਗਾੜੀ ਵੀ।
ਨਹੀਂ, ਤੁਸੀਂ ਆਹ ਵਧੀਆ ਕੀਤਾ ਜਿਹੜਾ ਕਿ ਸਾਰਾ ਕਾਰਡ ਕੂਡ ਪਵਾ ਕੇ ਲਿਆਂਦਾ ਵਾ, ਨਹੀਂ ਤਾਂ ਮੈਨੂੰ ਫੇਰ ਪਵਾਉਣ ਜਾਣਾ ਪੈਣਾ ਸੀ।
ਉਹ ਕੁੜੀਏ, ਸ਼ਹਿਰ ਕਿਹੜਾ ਰੋਜ਼ ਆਇਆ ਜਾਂਦਾ ਵਾ?
ਹਾਂਜੀ।
ਇਹ ਤਾਂ ਸਵਾਬ ਨਾਲ ਕਿਤੇ ਗੇੜਾ ਵੱਜਦਾ ਵਾ।
ਚੱਲ ਇੱਕ ਗੱਲ ਦੱਸ, ਉਹਦਾ ਖੁਸ਼ ਵਾ ਨਾ ਹੁਣ ਤੂੰ?
ਨਹੀਂ, ਵਧੀਆ ਕੀਤਾ। ਲੈ ਮੰਮੀ, ਬੜੀ ਖੁਸ਼ ਵਾ। ਮੈਨੂੰ ਤਾਂ ਤੁਸੀਂ ਕਿਹਾ ਸੀ ਬਟਨਾਂ ਵਾਲਾ ਫੋਨ ਲੈ ਦਾਂਗੇ, ਮੈਨੂੰ ਕੀ ਪਤਾ ਸੀ ਤੁਸੀਂ ਇੰਨਾ ਮਹਿੰਗਾ ਲੈ ਆਉਣਾ ਵਾ।
ਵੇਖ ਪੁੱਤ, ਤੂੰ ਗੱਲ ਨਹੀਂ ਸਮਝਦੀ, ਉੱਥੇ ਸਾਰਿਆਂ ਕੋਲ ਮੋਬਾਈਲ ਇਹਦੇ ਨਾਲ ਦੇ ਆ।
ਹੁਣ ਪਤਾ ਜਦੋਂ ਸੂਟ ਸੀਣੇ ਆ ਤੇ ਨਵੇਂ ਨਵੇਂ ਡਿਜ਼ਾਈਨ ਵੇਖਣੇ ਪੈਂਦੇ ਉੱਤੇ, ਇਹ ਚੋਂ ਤਾਂ ਜੋ ਮਰਜ਼ੀ ਕੱਢ ਲਓ। ਤੇ ਫਿਰ ਅਸੀਂ ਦੋਵਾਂ ਜੀਆਂ ਨੇ ਸਲਾਹ ਕੀਤੀ ਵੀ ਇਹ ਲੋਕਾਂ ਦੇ ਮੂੰਹਾਂ ਵੱਲ ਵੇਖਿਆ ਕਰੂਗੀ ਹੈ।
ਚਲੋ ਕੋਈ ਗੱਲ ਨਹੀਂ, ਇਹ ਤਾਂ ਚਲੋ ਵਧੀਆ ਹੋਇਆ ਵੀ ਵਧੀਆ ਮਿਲ ਗਿਆ ਵਾ
ਆਹ
ਜੱਸ, ਜਿਹੜਾ ਬਟਨ ਵਾਲਾ ਸੀ ਨਾ, ਉਹ ਤੇ ਬੜਾ ਸਸਤਾ ਸੀ।
ਫੋਨ। ਹਾਂਜੀ। ਚੱਲ ਮੈਂ ਤਾਂ ਕਿਹਾ ਚੱਲ ਸਸਤਾ ਜਿਹਾ ਲੈ ਦਿੰਦੇ, ਕੁਛ ਵੀ ਹੁੰਦਾ
ਚੱਲ ਕੋਈ ਨਹੀਂ, ਵਧੀਆ। ਨਹੀਂ ਨਹੀਂ,
ਉਹ ਨਹੀਂ ਨਹੀਂ,
ਸੀ।
ਇਹ ਤੇਰੇ ਕੰਮ ਦੀ ਚੀਜ਼ ਆ ਪੁੱਤ, ਜੋ
ਮੇਰਾ ਪੁੱਤ ਚਲਾ ਇਹਨੂੰ। ਆਹੋ,
ਤੇ ਇਹਦੇ ਵਿੱਚ ਸਿਮ ਪਵਾ ਲਈ ਆ?
ਮਰਜ਼ੀ ਵਿੱਚੋਂ ਕੱਢ ਕੇ। ਸਾਰਾ ਕੁਝ ਪਵਾਤਾ ਵਾ, ਤੂੰ ਕਾਹਨੂੰ ਫਿਕਰ ਕਰਨੀ ਆ?
ਸਾਰਾ ਕੁਝ ਟਿਚ ਕਰਾ ਕੇ ਲਿਆਂਦਾ ਵਾ।
ਅੱਛਾ ਅੱਛਾ, ਠੀਕ ਆ।
ਹੈ, ਬਸ ਚਲਾ ਹੁਣ ਤੂੰ।
ਚਲੋ ਉਹ ਤਾਂ ਕੋਈ ਨਹੀਂ, ਪਰ ਮੰਮੀ, ਮੈਂ ਤੁਹਾਨੂੰ ਗੱਲ ਦੱਸਣੀ ਸੀ ਇੱਕ।
ਦੱਸ।
ਕੱਲ ਮੈਂ ਗਈ ਸੀ ਨਾ, ਤੇ ਜਦੋਂ ਮੈਂ ਵਾਪਸ ਆਉਂਦੀ, ਉਹ ਜਿਹੜੀ ਆਂਟੀ ਨਹੀਂ ਮੈਂ ਤੁਹਾਨੂੰ ਦੱਸਿਆ ਸੀ ਉਦੋਂ, ਉਹ ਫਿਰ ਮਿਲੇ ਸੀ ਮੈਨੂੰ।
ਹਾਂ। ਹਾਂ, ਅੱਛਾ, ਫੇਰ ਮਿਲ ਗਈ?
ਜੀਵਨ, ਇਹ ਕੁੜੀ ਨੂੰ ਬਾਰ-ਬਾਰ ਮਿਲਦੀ ਹੈ, ਕਿਤੇ ਰਿਸ਼ਤੇਦਾਰੀ ਨਾ ਹੋਵੇ ਕਿਤੇ ਸਾਡੀ ਉਹ।
ਮਿਲੀ। ਉਹਨਾਂ ਨੇ ਤਾਂ ਮੇਰੇ ਕੋਲੋਂ ਨੰਬਰ ਵੀ ਲੈ ਲਿਆ, ਮੈਨੂੰ ਕਹਿੰਦੇ ਨੰਬਰ, ਫਿਰ ਮੈਂ ਨੰਬਰ ਦੇ ਹੀ ਦਿੱਤਾ, ਡੈਡੀ ਦਾ ਨੰਬਰ ਦੇ ਦਿੱਤਾ।
ਪਤਾ ਨਹੀਂ।
ਮੈਂ ਕਿਹਾ ਆਹ ਨੰਬਰ ਮੇਰੇ ਡੈਡੀ ਦਾ ਵਾ।
ਅੱਛਾ ਅੱਛਾ,
ਮੈਂ ਕਿਹਾ ਚੱਲ ਨਾਲੇ ਫੋਨ ਕਰਨਗੇ ਤੇ ਫਿਰ ਪਤਾ ਤਾਂ ਲੱਗ ਜੂਗਾ ਵੀ ਕੌਣ ਆ।
ਚੱਲ ਆ ਚੰਗਾ ਕੀਤਾ ਜਿਹੜਾ ਨੰਬਰ ਦੇਤਾ। ਮੈਂ ਪੁੱਛੂੰਗੀ ਤੇ ਸਹੀ ਵੀ ਕੌਣ ਵਾ ਤੂੰ ਇੰਨਾ ਮੇਰੀ ਕੁੜੀ ਨੂੰ ਜਿਹੜਾ ਮਿਲਣੀ ਘੜੀ ਘੜੀ, ਹੈ ਕਿ ਨਹੀਂ?
ਆਹੋ, ਤੇ ਮੈਨੂੰ ਕਹਿੰਦੇ
ਚੱਲ ਫੋਨ ਆਉਣ ਤੇ ਹੀ ਆ ਹੁਣ ਤੇ।
ਹਾਂ।
ਵੀ ਰਿਸ਼ਤੇਦਾਰੀ ਆ ਤੁਹਾਡੇ ਪਿੰਡ ਸਾਡੀ, ਤੇ ਅਸੀਂ ਆਉਣਾ ਵਾ ਤੇ ਤੁਹਾਡੇ ਘਰ ਵੀ ਆਵਾਂਗੇ।
ਅੱਛਾ,
ਮੈਂ ਕਿਹਾ ਚੱਲ ਕੋਈ ਨਹੀਂ, ਤੁਸੀਂ ਆ ਜਿਓ। ਮੈਂ ਕਿਹਾ ਚੱਲ ਵਧੀਆ।
ਹੋ ਸਕਦਾ ਭਾਵੇਂ ਵਾਕਬੀ ਹੋਵੇ ਕੋਈ,
ਉਹ ਜੀਵਨ, ਕਿਤੇ ਭੋਗ ਭਾਗ ਤੇ ਮਿਲੀ ਹੋਣੀ ਕਿਤੇ ਸਾਨੂੰ,
ਆਹੋ, ਪਤਾ ਨਹੀਂ ਹੁਣ ਮੈਨੂੰ।
ਕੀ ਪਤਾ। ਚੱਲ ਹੋਊ ਕੋਈ ਨਾ ਕੋਈ ਵਾਕਬੀ, ਤਾਂ ਹੀ ਅਗਲੀ ਕਹਿਣ ਡਈ ਆ।
ਹਨਾ? ਆਹੋ, ਤਾਂ ਕਰਕੇ ਹੀ ਹੈਗਾ।
ਕਹਿੰਦੀ ਸੀ ਮੈਂ ਆਉਂਗੀ, ਕੀ ਪਤਾ ਆਈ ਜਾਵੇ, ਪਤਾ ਲੱਗ ਹੀ ਜਾਣਾ ਫਿਰ ਤੁਹਾਨੂੰ ਜਦੋਂ
ਅੱਛਾ ਅੱਛਾ
ਤੇ ਤੂੰ ਹੀ ਕਹਿ ਦੇਣਾ, ਆਂਟੀ ਜੀ ਆਇਓ ਜ਼ਰੂਰ।
ਆ ਗਈ। ਮੈਂ ਤਾਂ ਕਿਹਾ, ਮੈਂ ਕਿਹਾ ਕੋਈ ਨਹੀਂ, ਆਇਓ ਜ਼ਰੂਰ ਫਿਰ ਤੁਸੀਂ ਸਾਡੇ ਘਰ ਵੀ ਜਦੋਂ ਤੁਸੀਂ ਆਏ।
ਅੱਛਾ ਅੱਛਾ, ਚੱਲ ਕੋਈ ਨਹੀਂ, ਆ ਜਾਣਗੇ ਫਿਰ ਲੱਗ ਜੂਗਾ ਪਤਾ। ਚੱਲ ਸਾਂਭ ਲਾ ਹੁਣ ਫੋਨ ਆਪਣਾ, ਹੈ ਤੇ ਕੱਢ ਕੇ ਆਪਣਾ ਵੇਖ ਲੈ ਵੂਖ ਲੈ
ਮੇਰੀ ਗੱਲ ਸੁਣ ਲਾ, ਆ ਨਾ ਗਵਾਚੇ ਆ ਇਹਦੇ ਵਿੱਚ ਗਰੰਟੀ ਕਾਰਡ ਜਿਹਾ ਇਹਦਾ।
ਨਹੀਂ ਨਹੀਂ ਗਵਾਚਦਾ, ਇਹਦੇ ਵਿੱਚ ਹੀ ਰੱਖ ਲਾਂਗੇ ਨਾ, ਨਹੀਂ ਗਵਾਚਦਾ।
ਆ ਵੇਖ ਲਾ, ਆਹ ਹੀ ਸਾਰਾ ਸਮਾਨ ਆ। ਠੀਕ ਆ?
ਠੀਕ ਆ।
ਆਹੋ,
ਤੇ ਡੱਬਾ ਸਾਂਭ ਲਾ ਹੁਣ ਤੂੰ।
ਆ ਸਾਂਭ ਲਾ ਹੁਣ ਸਾਰਾ ਸਿਲਸਿਲਾ।
ਆਹੋ, ਡੱਬੇ ਦੇ ਵਿੱਚ ਪਾ ਕੇ ਡੱਬਾ ਇੱਦਾਂ ਹੀ ਰੱਖ ਲੈਂਦੇ ਆ।
ਆ ਲੈ ਫੜ। ਆਹ
ਆਹੋ, ਆ ਲੈ।
ਅਲਮਾਰੀ 'ਚ ਰੱਖ ਆਉਂਦੀ ਆ।
ਜੱਸ ਪੁੱਤ, ਏਦਾਂ ਕਰ, ਘੁੱਟ ਘੁੱਟ ਚਾਹ ਬਣਾ ਕੇ ਦੇ ਵਧੀਆ ਜੀ।
ਬਣਾ ਦਿੰਨੀ ਆ।
ਹਾਂ, ਨਹੀਂ ਰੋਟੀ ਨਹੀਂ ਖਾਣੀ।
ਰੋਟੀ ਦੇਵਾਂ ਤੁਹਾਨੂੰ? ਰੋਟੀ ਤਾਂ ਪੱਕੀ ਆ।
ਰੋਟੀ ਠਹਿਰ ਕੇ ਖਾਣੇ ਪੁੱਤ,
ਆਹ ਚਾਹ ਲਿਆ ਮੇਰੀ ਧੀ।
ਚਲੋ ਮੈਂ ਲਿਆ ਦਿੰਨੀ ਚਾਹ ਬਣਾ।
ਮੂੰਹ ਸੁੱਕਣ ਡਿਆ, ਘੜੀ ਘੜੀ ਪਾਣੀ ਪੀਦਾ ਵਾ।
ਆ ਲੈ ਜਾ ਫੋਨ ਆਪਣਾ, ਵੇਖ ਲੈ ਚਲਾ ਚਲੂ ਕੇ।
ਤੇ ਮੈਂ ਚੱਲ ਤੇ ਛੇਤੀ ਬਣਾ ਕੇ ਲੈ ਕੇ ਆਈ ਜਾ ਹੈਂ।
ਹਾਂਜੀ।
ਵੇਖਿਆ ਕਿੱਡੀ ਖੁਸ਼ ਹੋਈ ਜੇ, ਹੈ?
ਨਹੀਂ, ਕੋਈ ਗੱਲ ਹੀ ਨਹੀਂ, ਫਿਰ ਕੀ ਆ।
ਨਿਆਣੇ ਖੁਸ਼ ਹੁੰਦੇ ਤਾਂ ਮਾਂ ਪਿਓ ਨੂੰ ਠੰਡ ਪੈ ਜਾਂਦੀ ਹੈ।
ਮੇਰੀ ਗੱਲ ਸੁਣਨ ਵਾਲੇ, ਇੱਕ ਗੱਲ ਹੋਰ ਹੈਗੀ ਆ, ਸਾਨੂੰ ਇਹ ਤੋਂ ਪਿਆਰਾ ਹੋਰ ਕੁਝ ਨਹੀਂਗਾ। ਹੈਂ, ਜੇ ਸਾਨੂੰ ਦੋ ਮੋਬਾਈਲ ਹੀ ਲੈ ਕੇ ਦੇਣੇ ਪਏ ਤਾਂ ਮੈਂ ਵੀ ਲੈ ਦੇਣੇ।
ਵਾਕਿਆ ਸਹੀ ਗੱਲ ਵਾ।
ਠੀਕ ਆ, ਬੱਚਿਆਂ ਦੀ ਰੀਝ ਹੁੰਦੀ ਆ।
ਚੱਲ ਕੋਈ ਨਹੀਂ, ਦੋ ਉਹਨੇ ਫਾਹੇ ਦੇਣੇ ਆ। ਆਹੋ, ਹੁਣ ਉਹ ਜਿਹੜਾ ਸਲਾਈ ਸਲੂਈ ਦਾ ਕੰਮ ਕਰਦੀ, ਵਿੱਚੋਂ ਵੇਖ ਕੇ ਕੱਢ ਕੇ ਕਰ ਲਿਆ ਕਰਨਾ ਉਹਨੇ ਝੱਟ।
ਆਹੋ, ਉਹ ਤੇ ਗੱਲ ਵਾ ਨਾ।
ਆਹ, ਕੰਮ ਦੀ ਚੀਜ਼ ਵਾ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਹਰ ਇੱਕ ਨੂੰ ਆਸ ਹੁੰਦੀ ਆਪਣੇ ਮਾਂ ਪਿਓ ਤੇ। ਠੀਕ ਨਹੀਂ, ਨਹੀਂ ਲੈ ਕੇ ਦੇਣਾ ਤੇ ਕਿਹਨੇ ਲੈ ਕੇ ਦੇਣਾ ਹੈ?
ਮੰਮੀ, ਮੈਨੂੰ ਤਾਂ ਡਰ ਜਿਹਾ ਲੱਗਣ ਡਿਆ ਕਿ ਤੁਸੀਂ ਉੱਥੇ ਕਿੱਦਾਂ ਜਾਓਗੇ, ਕਿੱਦਾਂ ਗੱਲਬਾਤ ਕਰੋਗੇ।
ਹਾਂ ਪੁੱਤ। ਲੈ ਪੁੱਤ, ਤੂੰ ਕਿਹੜੀ ਗੱਲੋਂ ਡਰਨ ਡਿਆ? ਤੂੰ ਉਹਨਾਂ ਦੇ ਪਿੰਡ ਲਾਗੇ ਮੈਨੂੰ ਲਾਹ ਕੇ ਆ ਜਾ, ਗੱਲਬਾਤ ਮੈਂ ਆਪੇ ਉਹਨਾਂ ਨਾਲ ਸਾਰੀ ਕਰ ਲੈਣੀ।
ਪਰ ਫਿਰ ਵੀ ਮੰਮੀ, ਕਿੱਦਾਂ ਘਰ ਜਾਓਗੇ, ਨਾ ਤਾਂ ਨਾ ਪਤਾ।
ਕੋਈ ਗੱਲ ਨਹੀਂ, ਵੇਖੀ ਸਹੀ, ਤੇਰੀ ਮਾਂ ਨੇ ਅੱਜ ਸਾਰੇ ਕੰਮ ਕਰਕੇ ਆਉਣਾ ਤੇ ਤੈਨੂੰ ਮੈਂ ਜਦੋਂ ਬਾਹਰ ਨਿਕਲੂੰਗੀ ਨਾ ਉਹਨਾਂ ਦੇ ਘਰੋਂ ਫੋਨ ਕਰਾਂਗੀ ਤੇ ਮੈਨੂੰ ਫੇਰ ਲੈ ਆਵੀਂ।
ਉਹ ਤਾਂ ਕੋਈ ਨਹੀਂ, ਲੈ ਹੀ ਆਵਾਂਗਾ, ਪਰ ਫਿਰ ਵੀ ਬਗਾਨੇ ਪਿੰਡ ਜਾਣਾ ਹੈ।
ਉਹ ਕੁਛ ਨਹੀਂ ਹੁੰਦਾ,
ਜਾਂ ਤੇ ਕੋਈ ਹੋਏ ਵਾਗ ਵੀ ਮਾੜੀ ਮੋਟੀ ਤੇ ਬੰਦਾ ਫਿਰ ਵੀ ਹਨਾ ਜਾਂਦਾ, ਵਧੀਆ ਲੱਗੇ।
ਮੇਰੇ ਕੋਲ ਸਾਰੀਆਂ ਸਕੀਮਾਂ ਹੈਗੀਆਂ, ਵੇਖੀ ਤੇ ਸਹੀ, ਇੱਕ ਵਾਰੀ ਮੈਨੂੰ ਜਾ ਲੈਣ ਦੇ, ਉਹਨਾਂ ਨੂੰ ਵੀ ਪਤਾ ਲੱਗ ਜਾਏਗਾ। ਮੈਂ ਇਹੋ ਜਿਹੀ ਗੱਲ ਤਰੀਕੇ ਨਾਲ ਕਰਨੀ, ਅਗਲਿਆਂ ਨੇ ਝੱਟ ਮੇਰੀ ਮੰਨ ਲੈਣੀ।
ਚਲੋ
ਨਾ ਮੰਨਣਗੇ ਨਾਲੇ ਮੈਨੂੰ ਕਿਹੜਾ ਉੱਥੇ ਬੰਨ ਲੈਣ ਲੱਗੇ ਨੇ।
ਆਹੋ, ਤੁਸੀਂ ਬਹੁਤੀਆਂ ਵੀ ਖਿੱਚ ਨਾ ਕਰਿਓ, ਆਖਣਗੇ ਪਤਾ ਨਹੀਂ ਕੀ ਗੱਲ ਹੈ, ਤੇ ਕੋਈ ਬਹਾਨਾ ਬੁਨਾ ਲਾ ਖੜਿਓ, ਇਹ ਨਾ ਅਗਲਿਆਂ ਨੂੰ ਹੋਵੇ ਵੀ ਸਪੈਸ਼ਲ ਇਹੋ ਕੰਮ ਆਏ ਨੇ।
ਨਹੀਂ ਕੋਈ ਨਹੀਂ, ਨਹੀਂ ਨਹੀਂ, ਮੈਂ ਕਹਿਣਾ ਵਾ ਤੁਹਾਡੇ ਪਿੰਡ ਦੇ ਨਾਲ ਸਾਡੀ ਰਿਸ਼ਤੇਦਾਰੀ ਤੇ ਮੇਰਾ ਜੀ ਨਹੀਂ ਕੀਤਾ ਲੰਘਣ ਨੂੰ, ਬਹਾਨੇ ਨਾਲ ਹੀ ਆਈ।
ਆਹੋ, ਚਲੋ ਫਿਰ ਆ ਜਾਓ।
ਮੈਂ ਪਰਸ ਫੜਾਂ।
ਜੱਸ ਪੁੱਤ, ਲੱਗਦਾ ਬਾਹਰ ਕੋਈ ਆਇਆ ਵਾ, ਮੈਂ ਜਾਵਾਂ?
ਹਾਂਜੀ। ਕੋਈ ਨਹੀਂ ਮੰਮੀ, ਮੈਂ ਵੇਖਦੀ ਆ, ਪੈ ਜਾਓ ਤੁਸੀਂ।
ਚੱਲ ਜਾ ਵੇਖਿਆ ਮੇਰੀ ਧੀ।
ਆਹੋ, ਮੈਂ ਦੇਖ ਕੇ ਆਉਣੀ ਆ।
ਪਤਾ ਨਹੀਂ ਕੌਣ ਆ ਗਿਆ ਇਹ ਦੁਪਹਿਰੇ।
ਪਤਾ ਨਹੀਂ ਗੇਟ ਖੜਕਾਇਆ, ਆਇਆ ਨਹੀਂ ਕੋਈ ਵੀ ਘਰ, ਤੇ ਮੈਨੂੰ ਇਹੋ ਹੀ ਦੱਸਿਆ ਸੀ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ, ਮੇਰੀ ਧੀ ਮਿਲ ਪਈ ਹੈ ਅੱਗੋਂ।
ਹਾਂਜੀ, ਤੁਸੀਂ ਕਿੱਧਰ ਆਏ ਆ?
ਮੈਂ ਤੈਨੂੰ ਦੱਸਿਆ ਤਾਂ ਹੈਗਾ ਸੀ ਵੀ ਮੇਰੀ ਲਾਗੇ ਰਿਸ਼ਤੇਦਾਰੀ ਆ ਤੇ ਮੇਰਾ ਧੀਏ ਲੰਘਣ ਨੂੰ ਜੀ ਨਹੀਂ ਕੀਤਾ।
ਅੱਛਾ,
ਮੈਂ ਕਿਹਾ ਚੱਲ ਜਾਂਦੀ ਜਾਂਦੀ ਆਪਣੀ ਧੀ ਨੂੰ ਮਿਲ ਜਾਂਦੀ ਆ।
ਚਲੋ ਕੋਈ ਨਹੀਂ, ਆ ਜਾਓ।
ਤੇ ਮੰਮੀ ਘਰ ਹੀ ਆ?
ਹਾਂਜੀ ਹਾਂਜੀ, ਘਰ ਹੀ ਆ, ਆ ਜਾਓ।
ਚੱਲ ਮੇਰੀ ਧੀ
ਆ ਜਾਓ ਆਂਟੀ, ਮੈਂ ਲੈ ਕੇ ਆਈ ਕੁਰਸੀ, ਇੱਕ ਮਿੰਟ ਰੁਕਿਓ।
ਲਿਆ ਮੇਰੀ ਧੀ।
ਬਹਿ ਜਾਓ। ਮੰਮੀ, ਮੇਰੀ ਗੱਲ ਸੁਣੋ।
ਹਾਂ,
ਉਹ ਆਈ ਆਂਟੀ ਜਿਹੜੇ ਤੁਹਾਨੂੰ ਮੈਂ ਦੱਸਿਆ ਸੀਗਾ, ਨੰਬਰ ਲਿਆ ਮੇਰਾ ਉਹਨਾਂ ਨੇ, ਜਿਹੜੇ ਮੈਨੂੰ ਰਾਹ 'ਚ ਮਿਲਦੇ ਹੁੰਦੇ ਆ।
ਉਹ ਜਿਹੜੇ ਤੈਨੂੰ ਅੱਡੇ ਤੇ ਮਿਲੇ ਸੀ? ਅੱਛਾ ਅੱਛਾ, ਤੇ ਕਿੱਥੇ ਆ?
ਆਹ ਤੇ ਮੈਂ ਇੱਥੇ ਬਾਹਰ ਬਿਠਾਇਆ ਵਾ।
ਅੰਦਰ ਘਲਾ ਉਹਨਾਂ ਨੂੰ।
ਆਂਟੀ, ਉੱਥੇ ਅੰਦਰ ਹੀ ਆ ਜਾਓ, ਮੰਮੀ ਅੰਦਰ ਹੀ ਬੈਠੇ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ ਵਧੀਆ, ਉੱਪਰ ਹੀ ਹੋ ਜਾਓ,
ਬਹਿ ਜਾਓ, ਮੈਂ ਪਾਣੀ ਲੈ ਕੇ ਆਈ।
ਗਰਮੀ ਬੜੀ ਆ।
ਮੈਨੂੰ ਨਾ ਦੱਸਿਆ ਹੀ ਉਹਦਾ ਕੁੜੀ ਨੇ ਪਿੱਦਾ ਇੱਕ ਆਂਟੀ ਮੈਨੂੰ ਮਿਲਦੀ ਆ ਹੈ, ਤੇ ਪਰ ਇਹਨੂੰ ਵਿਚਾਰੀ ਨੂੰ ਕੀ ਪਛਾਣ, ਤੇ ਉਦਾਂ ਨਾ ਮੈਨੂੰ ਵੀ ਪਛਾਣ ਜੀ ਨਹੀਂ ਆਈ ਤੁਹਾਡੀ।
ਮੈਂ ਤੁਹਾਨੂੰ ਦੱਸਾਂ ਭੈਣ ਜੀ, ਮੈਂ ਇੱਕ ਦੋ ਵਾਰੀ ਵੇਖੀ ਅੱਡੇ ਵਿੱਚ ਤੇ ਕੁੜੀ ਨਾ ਮੇਰੇ ਮਨ ਨੂੰ ਇੰਨੀ ਲੱਗੀ, ਜੰਮੀ ਤਾਂ ਭਾਵੇਂ ਤੁਸੀਂ ਆ ਪਰ ਮੈਨੂੰ ਬੜੀ ਚੰਗੀ ਲੱਗਦੀ ਤੇ ਮੇਰੀ ਹੀ ਲਾਗੇ ਰਿਸ਼ਤੇਦਾਰੀ, ਤੇ ਮੈਂ ਕਿਹਾ ਚੱਲ ਹੁਣ ਆਈ ਤੇ ਹੈਗੀ ਆ, ਮੈਂ ਇੱਧਰੋਂ ਵੀ ਹੋਈ ਜਾਵਾਂ, ਮਿਲ ਜਾਂਦੀ ਆਪਣੀ ਧੀ ਨੂੰ।
ਅੱਛਾ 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 ਅੱਛਾ। ਚਲੋ ਵਧੀਆ ਕੀਤਾ, ਸਾਡੀ ਕੁੜੀ ਹੈ ਹੀ ਬੜੀ ਚੰਗੀ ਆ।
ਬਹੁਤ ਚੰਗੀ, ਕਿਤੇ ਇੰਨੀ ਬੀਬੀ ਆ, ਮੈਨੂੰ ਦੋ ਵਾਰੀ ਮਿਲੀ ਆ, ਪਰ ਮੈਨੂੰ ਤਾਂ ਧਰਮ ਨਾਲ ਰਾਤ ਦਿਨ ਇਹਦੀ ਯਾਦ ਆਉਂਦੀ ਰਹਿੰਦੀ ਆ, ਇੰਨੀ ਚੰਗੀ ਲੱਗਦੀ ਆ।
ਅੱਛਾ ਅੱਛਾ, ਇੰਨੀ ਚੰਗੀ ਲੱਗੀ ਤੁਹਾਨੂੰ?
ਤੇ ਮੈਂ ਕਿਹਾ ਵੀ ਕਿਤੇ ਮੰਗੀ ਮੁੰਗੀ ਨਹੀਂ ਤੁਸੀਂ?
ਠੀਕ ਆ। ਨਹੀਂ ਨਹੀਂ, ਅਜੇ ਤਾਂ ਹੁਣ ਇਹਨੇ ਪਲੱਸ 2 ਕੀਤੀ ਸੀਗੀ ਤੇ ਮੁੜ ਕੇ ਅਸੀਂ ਸਿਲਾਈ ਦਾ ਕੋਰਸ ਟੈ ਪਏ ਆ ਕਰਾਉਣ।
ਅੱਛਾ ਅੱਛਾ,
ਆਹੋ,
ਠੀਕ ਆ ਠੀਕ ਆ। ਤੇ ਕਿੱਦਾਂ ਦਾ ਲੱਭਣਾ ਲੁੱਭਣਾ ਕੋਈ ਰਿਸ਼ਤਾ?
ਰਿਸ਼ਤਾ ਜਿੱਦਾਂ ਦੇ ਆਪਾਂ ਵਾਂ, ਵੀ ਚੰਗਾ ਧੀ ਪੁੱਤ ਹੋਵੇ, ਆਗਿਆਕਾਰੀ।
ਨਹੀਂ, ਰਿਸ਼ਤਾ ਤਾਂ ਇੱਕ ਸਾਡੇ ਕੋਲ ਵੀ ਮੁੰਡਾ ਹੈਗਾ, ਬਹੁਤ ਬੀਬਾ, ਪੈਲੀ ਬੰਨਾ ਵੀ ਹੈਗਾ, ਘਰ ਬਾਰ ਵੀ ਹੈਗਾ ਵਾ, ਤੇ ਪਰ ਓਦਾਂ ਨਾ ਮੇਰਾ ਜੀਤ ਨਹੀਂ ਕਰਦਾ।
ਅੱਛਾ ਅੱਛਾ ਅੱਛਾ। ਹੂੰ।
ਜੇ ਤੁਸੀਂ ਗੁੱਸਾ ਨਾ ਕਰੋ ਤਾਂ ਗੱਲ ਕਰ ਹੀ ਲੈਨੀ।
ਨਹੀਂ ਕਰੋ ਤੁਸੀਂ ਗੱਲ, ਗੁੱਸੇ ਵਾਲੀ ਕਿਹੜੀ ਗੱਲ ਆ?
ਮੁੰਡਾ ਤਾਂ ਸੁੱਖ ਨਾਲ ਸਾਡਾ ਵੀ ਜਵਾਨ ਆ।
ਅੱਛਾ, ਤੁਹਾਡਾ ਆਪਣਾ ਵਾ?
ਆਹੋ, ਤੇ ਮੁੰਡਾ ਵੀ ਬਹੁਤ ਬੀਬਾ ਤੇ ਨਸ਼ਿਆਂ ਪੱਤਿਆਂ ਤੋਂ ਵੀ ਬਚਿਆ ਵਾ, ਤੇ ਮੈਂ ਕਹਿਣੀ ਨਹੀਂ ਰਿਸ਼ਤੇਦਾਰੀ ਨਾ ਬਣਾ ਲਈਏ ਅਸੀਂ।
ਅੱਛਾ ਅੱਛਾ ਅੱਛਾ। ਚਲੋ ਇਹ ਤੇ ਮੈਂ ਇਕੱਲੀ ਨਹੀਂ ਨਾ ਫੈਸਲਾ ਕਰ ਸਕਦੀ, ਇਹਦਾ ਹੁਣ ਡੈਡੀ ਆਊਗਾ ਘਰ ਤੇ ਫਿਰ ਮੈਂ ਉਹਨਾਂ ਨਾਲ ਸਲਾਹ ਕਰੂੰਗੀ, ਤੇ ਬਾਕੀ ਤੁਸੀਂ ਆਪਣੇ ਪਿੰਡ ਦਾ ਨਾਂ ਤੇ ਆਪਣਾ ਦੱਸ ਦਿਓ ਮੈਨੂੰ ਸਾਰਾ ਕੁਝ, ਤੇ ਆਪੇ ਪਤਾ ਪੁਤਾ ਕਰ ਲੈਣਗੇ ਫਿਰ।
ਕੋਈ ਗੱਲ ਹੀ ਨਹੀਂ ਭੈਣ ਜੀ, ਤੁਸੀਂ ਸਾਡੇ ਪਿੰਡ ਦਾ ਐਡਰੈਸ ਵੀ ਪੁੱਛੋ, ਡੈਡੀ ਇਹਦੇ ਦਾ ਨਾਮ ਵੀ ਪੁੱਛੋ, ਜਦੋਂ ਮਰਜ਼ੀ ਆਓ ਸਾਡਾ ਘਰ ਬਾਰ ਵੇਖੋ, ਜੇ ਤੁਹਾਨੂੰ ਸਹੀ ਲੱਗੇਗਾ ਤੇ ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ। ਹਾਂ, ਚਲੋ ਕੋਈ ਨਹੀਂ, ਆਪਾਂ ਵੀ ਤੈਨੂੰ ਵਿਆਹੁਣਾ ਹੀ ਆ, ਅਸੀਂ ਕਿਹੜਾ ਘਰ ਰੱਖ ਛੱਡਣੀ ਸਾਰੀ ਉਮਰ।
ਮੇਰਾ ਨਾ ਜੀ ਨਹੀਂ ਕਰਦਾ ਵੀ ਇਹ ਕੁੜੀ ਕਿਸੇ ਹੋਰ ਦੇ ਘਰ ਜਾਵੇ, ਮੇਰਾ ਜੀ ਕਰਦਾ ਮੈਂ ਆਪਣੇ ਘਰ ਹੀ ਲੈ ਜਾਵਾਂ।
ਚਲੋ ਕੋਈ ਨਹੀਂ, ਜੇ ਸੰਜੋਗ ਹੋਏ ਤੇ ਫਿਰ ਤੁਹਾਡੇ ਘਰ ਹੀ ਆ ਜਾਊਗੀ।
ਬਾਕੀ ਤੁਸੀਂ ਵੀ ਨਹੀਂ ਨਿੰਦਣਾ, ਮੁੰਡਾ ਮੇਰਾ ਵੀ ਬੜਾ ਚੰਗਾ ਵਾ, ਸੋਹਣਾ ਜਵਾਨ, ਕਿਤੇ ਨੇਕ ਬਹੁਤ ਜ਼ਿਆਦਾ ਵਾ, ਜਿੱਥੇ ਕਹਿਦਾ ਉੱਥੇ ਹੀ ਬਹਿ ਜਾਂਦਾ ਬਸ, ਜੇ ਕਹੂੰਗੀ ਤਾਂ ਉੱਠੂਗਾ ਨਹੀਂ, ਦੋਨਾਂ ਚਿਰ ਉੱਠੇਗਾ ਵੀ ਨਾ।
ਅੱਛਾ ਅੱਛਾ। ਫਿਰ ਤੇ ਬੜੀ ਵਧੀਆ ਗੱਲ ਵਾ, ਇੰਨੇ ਆਗਿਆਕਾਰੀ ਧੀ ਪੁੱਤ ਕਿੱਥੋਂ ਲੱਭਦੇ ਅੱਜ ਕੱਲ੍ਹ।
ਬਹੁਤ ਬੀਬਾ ਮੁੰਡਾ ਵਾ। ਓਦਾਂ ਨਾ ਪੜ੍ਹਿਆ ਲਿਖਿਆ ਵੀ ਬਹੁਤ ਆ ਤੇ ਸਰਕਾਰੀ ਨੌਕਰੀ ਡਿਆ ਵਾ ਵੇਖਣ, ਤੇ ਹੋ ਸਕਦਾ ਮਿਲ ਜੇ ਤੇ ਮੇਰੀ ਧੀ ਹੋਰ ਸੌਖੀ ਰਹੇ।
ਅੱਛਾ ਅੱਛਾ। ਫਿਰ ਇਹਦਾ ਮਤਲਬ ਵੀ ਵਾਹਵਾ ਹੀ ਪੜਿਆ ਮੁੰਡਾ ਤੁਹਾਡਾ।
ਹਾਂਜੀ ਹਾਂਜੀ, ਮੁੰਡਾ ਬਹੁਤ ਨੇਕ ਵਾ।
ਅੱਛਾ
ਓਦਾਂ ਨਾ ਵਾਲ ਕੱਟੇ ਨੇ, ਇਹ ਨਾ ਕੱਲ ਨੂੰ ਆਖਿਓ ਵੀ ਵਾਲ ਕੱਟੇ ਜਾਂ ਕਿੱਦਾਂ।
ਅੱਛਾ ਅੱਛਾ। ਚਲੋ ਕੋਈ ਨਹੀਂ, ਉਹ ਤਾਂ ਧੀ ਪੁੱਤ ਦੀ ਆਪਣੀ ਮਰਜ਼ੀ ਹੁੰਦੀ ਆ।
ਤੇ ਮੈਂ ਨੀ ਉਹਨੂੰ ਕਦੀ ਕਿਹਾ, ਮੈਂ ਪੁੱਤ ਤੇਰਾ ਜੀ ਕਰਦਾ ਰੱਖ ਲਾ ਵਾਲ, ਨਹੀਂ ਕਰਦਾ, ਜਦੋਂ ਤੂੰ ਆਪੇ 30 35 ਸਾਲਾਂ ਦਾ ਹੋਇਆ ਤੈਨੂੰ ਆਪੇ ਸਮਝ ਆ ਜਾਣੀ, ਤੂੰ ਆਪੇ ਰੱਖ ਲੈਣੀ ਆ।
ਹਾਂ। ਹੂੰ। ਹਾਂ, ਆਹੋ ਚਲੋ ਕੋਈ ਗੱਲ ਨਹੀਂ, ਫਿਰ ਕੀ ਹੈ। ਤੇ ਬਾਕੀ ਗੱਲ ਭੈਣ ਜੀ ਸੰਜੋਗਾਂ ਦੀ ਹੈਂ।
ਤੁਸੀਂ ਓਦਾਂ ਭਾਜੀ ਨਾਲ ਗੱਲ ਕਰਕੇ ਵੇਖਿਓ।
ਨਹੀਂ ਕੋਈ ਨਹੀਂ, ਮੈਂ ਜ਼ਰੂਰ ਗੱਲ ਕਰੂੰਗੀ ਉਹਨਾਂ ਨਾਲ, ਤੇ ਉਹਦਾ ਤੁਹਾਡਾ ਵੀ ਸੁਭਾਅ ਮੈਨੂੰ ਬੜਾ ਵਧੀਆ ਲੱਗਣ ਡਿਆ।
ਨਾਲੇ ਮੇਰਾ ਵੀ ਮੁੰਡਾ ਹੀ ਮੁੰਡਾ ਵਾ, ਕਿਤੇ ਮੇਰੀ ਕੁੜੀ ਵੀ ਨੀ ਗੀ ਹੋਰ ਹੈਗੀ ਵੀ ਜਿਹੜਾ ਮੈਂ ਹੋਰ ਕਿਸੇ ਨੂੰ ਦੇਣਾ, ਜੋ ਕੁਛ ਵਾ ਇਹਨਾਂ ਜੋਗਾ ਹੀ ਆ।
ਅੱਛਾ ਅੱਛਾ ਅੱਛਾ। ਠੀਕ ਆ। ਸਾਡੇ ਕੋਲ ਵੀ ਭੈਣ ਜੀ ਇਹੋ ਕੁਛ ਹੀ ਆ, ਤੇ ਬਾਕੀ ਘਰ ਘੁਰ ਤੇ ਤੁਸੀਂ ਸਾਡਾ ਵੇਖ ਹੀ ਲਿਆ ਵਾ।
ਲੈ ਭੈਣ ਜੀ, ਘਰ ਕਿਤੇ ਮਾੜਾ, ਬੜਾ ਸੋਹਣਾ ਘਰ ਵਾ। ਆ ਜਿਹੜਾ ਤੁਹਾਡਾ ਘਰ ਬਣਿਆ ਵਾ, ਪਹਿਲਾਂ ਸਮਿਆਂ 'ਚ ਕਿਤੇ ਇਹ ਵੀ ਨਹੀਂ ਬਣਦਾ ਹੁੰਦਾ, ਫਿਰ ਵੀ ਸੋਹਣਾ ਘਰ ਬਾਰ ਵਾ, ਹੋਰ ਕੀ ਚਾਹੀਦਾ।
ਹਾਂਜੀ ਹਾਂਜੀ, ਤੇ ਬਾਕੀ ਇਹਦੇ ਵਾਸਤੇ ਹੀ ਕਰਨਾ ਆਪਾਂ ਸਾਰਾ ਕੁਛ।
ਕੋਈ ਗੱਲ ਨਹੀਂ, ਤੁਹਾਨੂੰ ਜੇ ਕਿਤੇ ਰਿਸ਼ਤਾ ਕਰ ਦੋਗੇ ਕਿਸੇ ਚੀਜ਼ ਦੀ ਮੰਗ ਨਹੀਂ।
ਚਲੋ ਵੇਖ ਲੈਨੇ ਆ ਕਰਕੇ ਸਲਾਹ ਆਪਾਂ।
ਤੇ ਮੈਨੂੰ ਨਾ ਫੋਨ ਕਰਕੇ ਤੇ ਜ਼ਰੂਰ ਦੱਸਿਓ, ਨੰਬਰ ਹੈ ਮੈਂ ਜੱਸ ਨੂੰ ਦੇ ਜਾਂਗੀ।
ਕੁੜੀ ਨੂੰ ਨਾ ਲਿਖਾ ਦਿਓ ਆਪਣਾ ਐਡਰੈਸ ਵੀ ਸਾਰਾ।
ਕੋਈ ਗੱਲ ਹੀ ਨਹੀਂ।
ਤੇ ਕੋਈ ਗੱਲ ਨਹੀਂ, ਫਿਰ ਆਪਾਂ ਪਤਾ ਪੁਤਾ ਕਰਾ ਲਾਂਗੇ। ਫਿਰ ਵੀ ਧੀ ਵਾਲੇ ਆ, ਡਰ ਤੇ ਆਉਂਦਾ ਹੀ ਆ ਨਾ।
ਹਾਂਜੀ। ਨਹੀਂ ਨਹੀਂ ਭੈਣ ਜੀ, ਤੁਸੀਂ ਜਿੱਥੋਂ ਮਰਜ਼ੀ ਪਤਾ ਲਓ, ਕੋਈ ਇਹੋ ਜਿਹਾ ਕੰਮ ਸਾਡੇ ਘਰ 'ਚ ਹੈ ਹੀ ਨਹੀਂਗਾ।
ਹੂੰ। ਅੱਛਾ। ਚਲੋ ਠੀਕ ਆ ਭੈਣ ਜੀ, ਕੋਈ ਗੱਲ ਨਹੀਂ।
ਵੇਖਿਓ ਤਾਂ ਸਹੀ, ਕਿਤੇ ਪੁੱਛਿਓ ਕਿਤੇ ਸਿਫਤੀ ਹੋਣੀ ਆ।
ਚਲੋ ਫਿਰ ਤੇ ਬੜੀ ਵਧੀਆ ਗੱਲ ਵਾ। ਜੱਸ,
ਹਾਂਜੀ ਮੰਮੀ।
ਇੱਧਰ ਆ ਪੁੱਤ।
ਹਾਂਜੀ।
ਪੁੱਤ, ਗਲਾਸ ਲੈ ਜਾ ਤੇ ਚਾਹ ਬਣਾ ਕੇ ਲਿਆ ਮੇਰੀ ਧੀ।
ਲੈ ਆਉਂਦੀ।
ਤੇ ਨਾਲੇ ਇੱਕ ਗੱਲ ਹੋਰ ਸੁਣੀ, ਪੈਨ ਕਾਪੀ ਲੈ ਕੇ ਨਾ ਤੇ ਆਂਟੀ ਕੋਲ ਡਰੈਸ ਲੈ ਲਈ ਸਾਰਾ, ਠੀਕ ਆ ਨਾ?
ਹਾਂਜੀ। ਕੋਈ ਨਹੀਂ, ਲੈ ਆਉਂਦੀ ਹਾਂ।